ਇੱਕੀ ਤਰੀਕ ਦਿਨ ਸ਼ਨੀਵਾਰ ਨੂੰ ਝਾੜੂ ਨੂੰ ਵੋਟ ਪਾ ਕੇ ਆਣਗੇ, ਇੱਕ ਵਾਰ ਹੱਥ ਜ਼ਰੂਰ ਖੜਾ। ਸੋ ਇਨਕਲਾਬ, ਸ਼ਹੀਦੋ ਤੁਹਾਡੀ ਸੋਚ ਤੇ।
ਹਲਕਾ Khanna ਦੇ ਵਿਧਾਇਕ ਅਤੇ ਪੰਜਾਬ ਦੇ ਕੈਬਨਿਟ ਮੰਤਰੀ ਤਰਨਪ੍ਰੀਤ ਸਿੰਘ ਸੋਂਦ ਨੇ ਵਾਰਡ ਨੰਬਰ ਦੋ 'ਚ ਨਗਰ ਕੌਂਸਲ ਦੀਆਂ ਹੋਣ ਜਾ ਰਹੀਆਂ ਉਪ ਚੋਣਾਂ ਭਰਵੇਂ ਇਕੱਠ ਨੂੰ ਸੰਬੋਧਿਤ ਕਰਦਿਆਂ ਹੋਇਆਂ ਕਿਹਾ ਕਿ ਸਾਡੀ ਸਰਕਾਰ ਤੋਂ ਪਹਿਲਾਂ ਹਰ ਚੌਂਕ 'ਚ ਵੱਡੇ ਵੱਡੇ ਕੂੜੇ ਦੇ ਢੇਰ, ਬੇਸਹਾਰਾ ਪਸ਼ੂ ਸੜਕਾਂ ਤੇ ਰੁਲਣ ਨੂੰ ਮਜਬੂਰ।
ਜਿੰਨੀਆਂ ਮਸ਼ੀਨਾਂ ਨਗਰ ਕੌਂਸਲ 'ਚ ਇਸ ਪੌਣੇ ਤਿੰਨ ਸਾਲ ਦੇ ਅੰਦਰ ਆਪਾਂ ਲੈ ਕੇ ਆਏ ਆ, ਕੋਈ ਸਰਕਾਰ ਦੀਆਂ ਅਜੇ ਤੱਕ ਲਿਆ ਸਕੀ ਆਪਾਂ? ਸਾਨੂੰ ਧਰਮ ਦੀ ਰਾਜਨੀਤੀ ਨਹੀਂ ਆਂਦੀ ਜਿਵੇਂ ਕਮਲ ਦੀ ਫੁੱਲ। ਸਾਨੂੰ ਜਾਤ ਪਾਤ ਊਚ ਨੀਚ ਦੀ ਰਾਜਨੀਤੀ ਨਹੀਂ ਕਰਨੀ ਆਂਦੀ ਜਿਵੇਂ ਕਾਂਗਰਸੀ ਕਰਦੇ ਫਿਰਦੇ ਨੇ। ਸਭ ਤੋਂ ਪੋਲਿਊਟਡ, ਸਭ ਤੋਂ ਗੰਦੇ ਸ਼ਹਿਰਾਂ 'ਚ ਸਾਡਾ ਸ਼ਹਿਰ ਆਉਂਦਾ। ਉਹ ਖਬਰ ਕੀ ਕਹਿੰਦੀ ਆ ਮੂੰਹੋਂ ਬੋਲ ਕੇ ਕਿ Khanna ਪੰਜਾਬ ਦੇ ਏਅਰ ਕੁਆਲਿਟੀ ਪੋਲਿਊਸ਼ਨ ਦੇ ਵਿੱਚ ਸਭ ਤੋਂ ਇੱਕ ਨੰਬਰ ਤੇ ਸਾਫ਼ ਸੁਥਰੇ ਸ਼ਹਿਰ ਸਵਾਰਿਆ ਇਹਨਾਂ ਨੇ ਖੰਨੇ ਦਾ। ਮੈਨੂੰ ਕੋਈ ਇੱਕ ਵੀ ਕੰਮ ਦੱਸਣ। ਹਾਂ, ਸਵਾਰਿਆ ਉਰੇ ਨਜਾਇਜ਼ ਸ਼ਰਾਬ ਫੈਕਟਰੀਆਂ ਚਲਾਈਆਂ ਇਹਨਾਂ ਨੇ, ਕਾਂਗਰਸੀਆਂ ਨੇ। ਆ ਬਾਓ ਮਾਜਰੇ ਨਜਾਇਜ਼ ਸ਼ਰਾਬ ਦੀ ਫੈਕਟਰੀ ਚੱਲਦੀ ਰਹੀ ਹੈ। ਸਵਾਰਿਆ ਇਹਨਾਂ ਨੇ ਉਰੇ ਉੱਨੀ ਨਜਾਇਜ਼ ਕਲੋਨੀਆਂ ਕੱਟੀਆਂ ਨੇ ਇਹਨਾਂ ਨੇ। ਕਾਂਗਰਸ ਦੇ ਟਾਈਮ ਦੀ ਲਿਸਟ ਮੇਰੇ ਤੋਂ ਲੈ ਜਿਓ। ਸਭ ਤੋਂ ਪਹਿਲਾਂ ਮੈਂ ਮੀਡੀਆ ਦਾ ਧੰਨਵਾਦ ਕਰਦਾ ਜਿਹੜੇ ਰਾਤ ਦੇ ਤਕਰੀਬਨ ਇਸ ਟਾਈਮ ਵੀ ਤੁਸੀਂ ਕਵਰੇਜ ਕਰਨ ਲਈ ਪਹੁੰਚੇ ਹੋਏ ਹੋ। ਦੂਸਰਾ, ਤੁਸੀਂ ਦੇਖਿਆ ਹੋਣਾ ਇਸ ਟਾਈਮ ਠੰਡ ਦੇ ਵਿੱਚ ਵੀ ਜਿੱਡਾ ਜੋਸ਼, ਜਿੱਡਾ ਹੁੰਗਾਰਾ ਅੱਜ ਆਮ ਆਦਮੀ ਪਾਰਟੀ ਨੂੰ ਮਿਲ।
ਨਮਸਕਾਰ, Punjab Live eighteen News ਵਿੱਚ ਆਪ ਦਾ ਸਵਾਗਤ ਹੈ। ਤੁਸੀਂ ਦੇਖ ਰਹੇ ਹੋ ਤੇਜ਼ੀ ਨਾਲ ਅੱਗੇ ਵਧਦਾ ਹੋਇਆ ਚੈਨਲ, ਹੌਸਲਾ ਸੱਚ ਕਹਿਣ ਦਾ, ਸੱਚ ਦਿਖਾਉਣ ਦਾ। ਤੇ ਓਮਕਾਰ ਸਿੰਘ ਸੱਤੂ ਦੀ Khanna ਤੋਂ ਵਿਸ਼ੇਸ਼ ਰਿਪੋਰਟ।
ਹਲਕਾ Khanna ਦੇ ਵਿਧਾਇਕ ਅਤੇ ਪੰਜਾਬ ਦੇ ਕੈਬਨਿਟ ਮੰਤਰੀ ਤਰਨਪ੍ਰੀਤ ਸਿੰਘ ਸੋਂਦ ਨੇ ਵਾਰਡ ਨੰਬਰ ਦੋ 'ਚ ਨਗਰ ਕੌਂਸਲ ਦੀਆਂ ਹੋਣ ਜਾ ਰਹੀਆਂ ਉਪ ਚੋਣਾਂ ਭਰਵੇਂ ਇਕੱਠ ਨੂੰ ਸੰਬੋਧਿਤ ਕਰਦਿਆਂ ਹੋਇਆਂ ਕਿਹਾ ਕਿ ਸਾਡੀ ਸਰਕਾਰ ਤੋਂ ਪਹਿਲਾਂ ਹਰ ਚੌਂਕ 'ਚ ਵੱਡੇ ਵੱਡੇ ਕੂੜੇ ਦੇ ਢੇਰ, ਬੇਸਹਾਰਾ ਪਸ਼ੂ ਸੜਕਾਂ ਤੇ ਰੁਲਣ ਨੂੰ ਮਜਬੂਰ, ਸੂਰ ਫਿਰਦੇ ਸੀ ਅਮਲੋਹ ਰੋਡ Khanna ਦੀ ਸੜਕ ਤੇ ਚੌਂਕ ਨੂੰ ਸਾਂਢਾਂ ਵਾਲੀ ਸੜਕ ਕਹਿੰਦੇ ਸੀ। ਅਸੀਂ ਸਾਰੇ ਚੌਂਕਾਂ 'ਚ ਕੂੜੇ ਦੇ ਡੰਪ ਖਤਮ ਕਰਵਾਏ। ਆਓ ਆਪਾਂ ਸਾਰੇ ਰਲ ਮਿਲ ਕੇ ਸਾਰੀ ਪਾਰਟੀ ਬਾਜੀ ਤੋਂ ਉੱਪਰ ਉੱਠ ਕੇ ਆਪਾਂ ਇਸ ਵਾਰਡ ਦੀ ਤਰੱਕੀ ਕਰਵਾਈਏ, ਇਸ ਵਾਰਡ ਨੂੰ ਹੋਰ ਅੱਗੇ ਲੈ ਕੇ ਜਾਈਏ।
ਪਾਰਟੀ ਹਾਈ ਕਮਾਂਡ ਦਾ ਧੰਨਵਾਦ ਕਰਦਾ ਜਿਨ੍ਹਾਂ ਨੇ ਮੇਰੇ ਤੇ ਵਿਸ਼ਵਾਸ।
ਇੱਕੀ ਤਰੀਕ ਦਿਨ ਸ਼ਨੀਵਾਰ ਨੂੰ ਮੈਂ ਫੇਰ ਰਿਪੀਟ ਕਰ ਰਿਹਾ, ਇੱਕੀ ਤਰੀਕ ਦਿਨ ਸ਼ਨੀਵਾਰ ਨੂੰ ਚਾਰ ਨੰਬਰ ਬਟਨ ਹੈ ਆਪਣਾ, ਚਾਰ ਨੰਬਰ ਬਟਨ ਆਮ ਆਦਮੀ ਪਾਰਟੀ ਤੋਂ ਝਾੜੂ ਦੇ ਚੋਣ ਨਿਸ਼ਾਨ ਤੇ ਗੁਰਦੀਪ ਵਿੱਕੀ ਮਸ਼ਾਲ ਜੀ ਚੋਣ ਲੜ ਰਹੇ ਨੇ, ਜਿਨ੍ਹਾਂ ਨੂੰ ਭਾਰੀ ਬਹੁਮਤ ਚ ਵੋਟਾਂ ਪਾ ਕੇ ਤੁਸੀਂ ਜਿਤਾ ਕੇ ਐਮਸੀ ਬਣਾ ਕੇ ਮਿਊਨਿਸਪਲ ਕਮੇਟੀ 'ਚ ਭੇਜਣਾ ਹੈ। ਔਰ ਮੈਂ ਤੁਹਾਡੇ ਨਾਲ ਇਹ ਵਾਅਦਾ ਕਰਦਾ, ਇਹ ਵਾਅਦਾ ਵਿੱਕੀ ਮਸ਼ਾਲ ਦਾ ਨਹੀਂ, ਇਹ ਵਾਅਦਾ ਤਰਨਪ੍ਰੀਤ ਸਿੰਘ ਸੌਂਦ ਦਾ ਹੈ ਕਿ ਜਿਹੜੀਆਂ ਤੁਹਾਡੇ ਮੁਹੱਲੇ ਦੀਆਂ ਸਮੱਸਿਆ ਹੋਣਗੀਆਂ, ਮੈਂ ਆਉਣ ਵਾਲੇ ਕੁਝ ਹੀ ਸਮੇਂ ਦੇ ਵਿੱਚ ਹੱਲ ਕਰਵਾ ਕੇ ਦਊਂਗਾ। ਮੇਰਾ ਤੁਹਾਡੇ ਨਾਲ ਵਾਅਦਾ ਹੈ।
ਆਮ ਆਦਮੀ ਪਾਰਟੀ।
ਜਿੰਨੀਆਂ ਮਸ਼ੀਨਾਂ ਨਗਰ ਕੌਂਸਲ 'ਚ ਇਸ ਪੌਣੇ ਤਿੰਨ ਸਾਲ ਦੇ ਅੰਦਰ ਆਪਾਂ ਲੈ ਕੇ ਆਏ ਆ, ਕੋਈ ਸਰਕਾਰ ਨਹੀਂ ਅੱਜ ਤੱਕ ਲਿਆ ਸਕੀ, ਆਪਾਂ ਲੈ ਕੇ ਆ ਸਕੇ ਹਾਂ।
ਆਮ ਆਦਮੀ ਪਾਰਟੀ ਆਮ ਆਦਮੀ ਪਾਰਟੀ।
ਜਿੰਦਾਬਾਦ, ਜਿੰਦਾਬਾਦ। ਛੱਬੀ ਛੋਟੇ ਹਾਥੀ, ਉਸ ਤੋਂ ਬਾਅਦ ਚੋਂ ਤਿੰਨ ਸਫਾਈ ਕਰਨ ਵਾਲੀਆਂ ਸੜਕ ਤੇ ਮਸ਼ੀਨਾਂ ਅਤਿ ਆਧੁਨਿਕ, ਫਿਰ ਐਂਟੀ ਸਮੋਕਿੰਗ ਮਸ਼ੀਨ ਜਿਹੜੀ ਧੂੜ ਮਿੱਟੀ ਨੂੰ ਥੱਲੇ ਸ਼ਾਂਤ ਕਰਦੀ ਹੈ, ਫਿਰ ਸਮੋਕਿੰਗ ਦਾ ਐਂਟੀ ਸਮੋਕਿੰਗ ਟਾਵਰ ਜਿਹੜਾ ਕਿ ਬੱਸ ਸਟੈਂਡ ਖੰਨੇ ਦੇ ਵਿੱਚ ਲਾਇਆ, ਸਭ ਤੋਂ ਵੱਡੀ ਮਸ਼ੀਨ ਜਿਹਦੇ ਨਾਲ ਖੰਨੇ ਦਾ ਸੀਵਰੇਜ ਖੋਲ੍ਹਿਆ ਜਾ ਸਕਦਾ, ਕੈਂਬੀ ਮਸ਼ੀਨ, ਪ੍ਰੈਸ਼ਰ ਜੈਟਿੰਗ ਮਸ਼ੀਨ ਕਹਿੰਦੇ ਆ ਜਿਹਨੂੰ, ਉਹ ਲੈ ਕੇ ਆਂਦੀ। ਸਾਨੂੰ ਧਰਮ ਦੀ ਰਾਜਨੀਤੀ ਨਹੀਂ ਆਂਦੀ ਜਿਵੇਂ ਕਮਲ ਦੀ ਫੁੱਲ ਵਾਲੇ ਕਰਦੇ ਫਿਰਦੇ ਨੇ। ਸਾਨੂੰ ਜਾਤ ਪਾਤ ਊਚ ਨੀਚ ਦੀ ਰਾਜਨੀਤੀ ਨਹੀਂ ਕਰਨੀ ਆਂਦੀ ਜਿਵੇਂ ਕਾਂਗਰਸੀ ਕਰਦੇ ਫਿਰਦੇ ਨੇ। ਸਾਨੂੰ ਇੱਕੋ ਰਾਜਨੀਤੀ ਆਂਦੀ ਆ, ਉਹ ਹੈ ਡਿਵੈਲਪਮੈਂਟ ਦੀ। ਪੂਰੇ ਖੰਨੇ 'ਚ ਕਾਂਗਰਸ ਪਾਰਟੀ ਦਾ ਰਾਜ ਹੁੰਦਾ ਸੀ। ਹਰ ਚੌਂਕ ਦੇ ਵਿੱਚ ਵੱਡੇ ਵੱਡੇ ਕੂੜੇ ਦੇ ਢੇਰ, ਕੰਧਾਂ ਕਰਾ ਕਰਾ ਕੇ ਇਹਨਾਂ ਨੇ ਚੌਂਕਾਂ ਦੇ ਅੰਦਰ ਕੂੜੇ ਦੇ ਡੰਪ ਬਣਾ ਰੱਖੇ ਸੀ ਔਰ ਬੇਸਹਾਰਾ ਜਿਹੜੀਆਂ ਵਿਚਾਰੀਆਂ ਸੜਕਾਂ ਤੇ ਰੁਲਣ ਨੂੰ ਮਜਬੂਰ ਕੀਤੀਆਂ ਹੋਈਆਂ ਗਊ ਮਾਤਾ ਫਿਰਦੀਆਂ ਹੁੰਦੀਆਂ ਸੀ, ਸੂਰ ਫਿਰਦੇ ਹੁੰਦੇ ਸੀ ਸੜਕਾਂ ਦੇ ਉੱਤੇ। ਖੰਨੇ ਦੀ ਅਮਲੋਹ ਰੋਡ ਨੂੰ ਸਾਨ੍ਹਾਂ ਵਾਲੀ ਰੋਡ ਕਹਿੰਦੇ ਸੀ, ਇੰਨੇ ਜ਼ਿਆਦਾ ਉੱਥੇ ਸੂਰ ਫਿਰਦੇ ਸੀ। ਸੋ ਜਿਸ ਦਿਨ ਦੀ ਆਪਾਂ ਨੂੰ ਇਹ ਸਰਕਾਰ ਮਿਲੀ, ਬਣੀ ਆਪਣੀ ਸੇਵਾ ਮਿਲੀ, ਉਸ ਦਿਨ ਤੋਂ ਲੈ ਕੇ ਅੱਜ ਤੀਕਰ ਸਾਰੇ ਚੌਂਕਾਂ ਦਾ ਕਾਇਆ ਕਲਪ ਕਰਾਇਆ, ਇੰਟਰਲੋਕਿੰਗ ਟਾਈਲਾਂ ਲਵਾਈਆਂ, ਗਰਿੱਲਾਂ ਲਵਾਈਆਂ, ਕੂੜੇ ਦੇ ਡੰਪ ਖਤਮ ਕਰਾਏ। ਔਰ ਸੋਚਿਆ ਸੀ ਕਦੇ ਖੰਨੇ 'ਚ ਲਾਲ ਬੱਤੀਆਂ ਲੱਗਣਗੀਆਂ, ਖੰਨੇ 'ਚ ਟ੍ਰੈਫਿਕ ਲਾਈਟਾਂ ਲਵਾਈਆਂ ਤਾਂ ਜੋ ਆਵਾਜਾਈ ਦੇ ਵਿੱਚ ਲੋਕਾਂ ਦੀ ਜਾਨ ਮਾਲ ਦਾ ਨੁਕਸਾਨ ਨਾ ਹੋ ਸਕੇ। ਸਾਥੀਓ, ਉਰੀ ਬਸ ਨਹੀਂ, ਪੰਜ ਵਾਰ ਪੰਜ ਵਾਰ ਅਖਬਾਰ 'ਚ ਖਬਰ ਲੱਗੀ, ਪੰਜ ਵਾਰ ਅਖਬਾਰ 'ਚ ਖਬਰ ਲੱਗੀ ਕਿ ਖੰਨੇ ਦੇ ਅੰਦਰ ਸਭ ਤੋਂ ਪੋਲਿਊਟਡ, ਸਭ ਤੋਂ ਗੰਦੇ ਸ਼ਹਿਰਾਂ 'ਚ ਸਾਡਾ ਸ਼ਹਿਰ ਆਉਂਦਾ। ਪਰ ਦੋ ਹਜ਼ਾਰ ਬਾਈ 'ਚ ਜਦੋਂ ਆਪਾਂ ਨੂੰ ਸੇਵਾ ਕਰਨ ਦਾ ਮੌਕਾ ਮਿਲਿਆ, ਅੱਜ ਮੇਰੇ ਪੱਤਰਕਾਰ ਵੀਰ ਖੜੇ ਨੇ, ਮੈਂ ਇਹਨਾਂ ਦਾ ਵੀ ਧੰਨਵਾਦ ਕਰਦਾ ਜਿਹੜੇ ਅੱਜ ਕਵਰੇਜ ਕਰਨ ਲਈ ਪਹੁੰਚੇ ਨੇ। ਫਿਰ ਇੱਕ ਖਬਰ ਲੱਗੀ ਇੱਕ ਸਾਲ ਬਾਅਦ ਦੋ ਹਜ਼ਾਰ ਤੇਈ 'ਚ। ਉਹ ਖਬਰ ਕੀ ਕਹਿੰਦੀ ਆ ਮੂੰਹੋਂ ਬੋਲ ਕੇ ਕਿ Khanna ਪੰਜਾਬ ਦੇ ਏਅਰ ਕੁਆਲਿਟੀ ਪੋਲਿਊਸ਼ਨ ਦੇ ਵਿੱਚ ਸਭ ਤੋਂ ਇੱਕ ਨੰਬਰ ਤੇ ਸਾਫ਼ ਸੁਥਰੇ ਸ਼ਹਿਰਾਂ ਦੇ ਵਿੱਚ ਆਇਆ। ਔਰ ਉਹ ਮੈਂ ਨਹੀਂ ਖਬਰ ਲਵਾਈ, ਉਹ ਪੰਜਾਬ ਸਰਕਾਰ ਨੇ ਵੀ ਖਬਰ ਨਹੀਂ ਲਵਾਈ, ਉਹ ਕੇਂਦਰ ਸਰਕਾਰ ਦੀ C P C B, Central Pollution Control Board ਨੇ, ਕੇਂਦਰ ਸਰਕਾਰ ਦੇ ਅਦਾਰੇ ਨੇ ਖਬਰ ਲਗਵਾਈ ਹੈ। ਉਹ ਦਿਨ ਦੂਰ ਨਹੀਂ, ਮੈਂ ਤੁਹਾਨੂੰ ਇਹੀ Khanna ਪੰਜਾਬ ਦੇ ਸਭ ਤੋਂ ਸੋਹਣੇ ਸ਼ਹਿਰਾਂ ਚੋਂ ਇੱਕ ਬਣਾ ਕੇ ਦਿਖਾਊਂਗਾ, ਮੇਰਾ ਵਾਅਦਾ ਤੁਹਾਡੇ ਨਾਲ। ਤੁਸੀਂ ਅਕਾਲੀਆਂ ਨੂੰ, ਕਾਂਗਰਸੀਆਂ ਨੂੰ ਇੱਕ ਵੀ ਕੰਮ ਦੱਸਣ। ਆ ਸਵਾਰਿਆ ਉਰੇ ਨਜਾਇਜ਼ ਸ਼ਰਾਬ ਫੈਕਟਰੀਆਂ ਚਲਾਈਆਂ ਇਹਨਾਂ ਨੇ, ਕਾਂਗਰਸੀਆਂ ਨੇ। ਆ ਬਾਓ ਮਾਜਰੇ ਨਜਾਇਜ਼ ਸ਼ਰਾਬ ਦੀ ਫੈਕਟਰੀ ਚੱਲਦੀ ਰਹੀ ਹੈ। ਸਵਾਰਿਆ ਇਹਨਾਂ ਨੇ ਉਰੇ ਉੱਨੀ ਨਜਾਇਜ਼ ਕਲੋਨੀਆਂ ਕੱਟੀਆਂ ਨੇ ਇਹਨਾਂ ਨੇ। ਕਾਂਗਰਸ ਦੇ ਟਾਈਮ ਦੀ ਲਿਸਟ ਮੇਰੇ ਤੋਂ ਲੈ ਜਿਓ ਕਿ ਕਿੰਨੀਆਂ ਅਨਅਪਰੂਵਡ ਕਲੋਨੀਆਂ ਕਾਂਗਰਸ ਦੇ ਦਸ ਸਾਲ ਦੇ ਪਿਛਲੇ ਰਾਜ ਅੰਦਰ ਬਣੀਆਂ। ਫਿਰ ਜਿਹੜਾ ਸਾਡੀ ਵੀ ਲਿਸਟ ਚੱਕ ਕੇ ਦੇਖ ਲਿਓ, ਜੇ ਪੌਣੇ ਤਿੰਨ ਸਾਲਾਂ 'ਚ ਅਸੀਂ ਇੱਕ ਵੀ ਕਲੋਨੀ ਕੋਈ ਨਜਾਇਜ਼ ਕੱਟਣ ਦਿੱਤੀ ਹੋਵੇ। ਇਹ ਫਰਕ ਹੈ, ਫਰਕ ਹੈ ਸੋਚ ਦਾ, ਫਰਕ ਹੈ ਇਮਾਨ ਦਾ। ਸੋ ਇਸ ਕਰਕੇ ਬਚਿਓ ਇਹਨਾਂ ਤੋਂ। ਇਹ ਤੁਹਾਡੇ ਧੀਆਂ ਪੁੱਤਾਂ ਦੇ ਹੱਕਾਂ ਦੇ ਉੱਤੇ ਡਾਕਾ ਮਾਰਦੇ ਨੇ। ਇਹ ਤੁਹਾਡੀ ਅਸਲ ਦੇ ਵਿੱਚ ਜਿਹੜੀ ਤੁਹਾਡੀ ਜਮਹੂਰੀਅਤ ਹੱਕ ਨੇ, ਤੁਹਾਡੇ ਡੈਮੋਕ੍ਰੈਟਿਕ ਰਾਈਟ ਨੇ, ਇਹ ਉਹਨਾਂ ਤੇ ਡਾਕਾ ਮਾਰਦੇ ਨੇ। ਸੋ ਮੇਰੀ ਹੱਥ ਜੋੜ ਕੇ ਅੱਜ ਤੁਹਾਡੇ ਅੱਗੇ ਨਿਮਰਤਾ ਸਹਿਤ ਬੇਨਤੀ ਹੈ, ਅੱਜ ਸਮਾਂ ਇਹਨੂੰ ਵਿਚਾਰ ਲਓ, ਇਹਨੂੰ ਸੰਭਾਲ ਲਓ, ਰਲ ਮਿਲ ਕੇ ਆਓ, ਆਪਾਂ ਆਪਣੇ ਖੰਨੇ ਦੀ ਤਰੱਕੀ ਕਰੀਏ। ਇੱਕੀ ਤਰੀਕ ਦਿਨ ਸ਼ਨੀਵਾਰ ਨੂੰ ਝਾੜੂ ਨੂੰ ਵੋਟ ਪਾ ਕੇ ਆਣਗੇ, ਇੱਕ ਵਾਰ ਹੱਥ ਜ਼ਰੂਰ ਖੜਾ। ਸੋ ਪਾਰਟੀ ਇਨਕਲਾਬ, ਸ਼ਹੀਦੋਂ ਤੁਹਾਡੀ ਸੋਚ ਤੇ, ਸ਼ਹੀਦ ਭਗਤ ਸਿੰਘ ਤੁਹਾਡੀ ਸੋਚ ਤੇ। ਬਹੁਤ ਬਹੁਤ ਸਾਰਿਆਂ ਦਾ ਵਾਹਿਗੁਰੂ ਜੀ ਕੀ ਫਤਿਹ, ਪਿਆਰ ਭਰੀ ਸਤਿ ਸ਼੍ਰੀ ਅਕਾਲ, ਨਮਸਕਾਰ ਜੀ। ਸਭ ਤੋਂ ਪਹਿਲਾਂ ਮੈਂ ਮੀਡੀਆ ਦਾ ਧੰਨਵਾਦ ਕਰਦਾ ਜਿਹੜੇ ਰਾਤ ਦੇ ਤਕਰੀਬਨ ਇਸ ਟਾਈਮ ਵੀ ਤੁਸੀਂ ਕਵਰੇਜ ਕਰਨ ਲਈ ਪਹੁੰਚੇ ਹੋਏ ਹੋ। ਦੂਸਰਾ, ਤੁਸੀਂ ਦੇਖਿਆ ਹੋਣਾ ਇਸ ਟਾਈਮ ਠੰਡ ਦੇ ਵਿੱਚ ਵੀ ਜਿੱਡਾ ਜੋਸ਼, ਜਿੱਡਾ ਹੁੰਗਾਰਾ ਅੱਜ ਆਮ ਆਦਮੀ ਪਾਰਟੀ ਨੂੰ ਮਿਲ ਰਿਹਾ। ਅੱਜ ਲੋਕ ਮਨ ਪੱਕਾ ਕਰ ਚੁੱਕੇ ਨੇ ਕਿ ਆਉਣ ਵਾਲੀ ਇੱਕੀ ਤਰੀਕ ਦਿਨ ਸ਼ਨੀਵਾਰ ਨੂੰ ਭਾਰੀ ਬਹੁਮਤ ਦੇ ਵਿੱਚ ਲੋਕੀ ਝਾੜੂ ਨੂੰ ਵੋਟਾਂ ਪਾਉਣ ਜਾ ਰਹੇ ਨੇ। ਔਰ ਮੈਨੂੰ ਇਸ ਗੱਲ ਦਾ ਮਾਣ ਵੀ ਆਪਣੇ ਹਲਕੇ ਦੇ ਲੋਕਾਂ ਤੇ, ਮੈਨੂੰ ਫਕਰ ਆ ਆਪਣੇ ਹਲਕੇ ਦੇ ਲੋਕਾਂ ਤੇ, ਔਰ ਮੈਨੂੰ ਭਰੋਸਾ ਵੀ ਆਪਣੇ ਹਲਕੇ ਦੇ ਲੋਕਾਂ ਦੇ ਕਿ ਹਰ ਸਮੇਂ ਇਹਨਾਂ ਨੇ ਮੇਰੇ ਉੱਤੇ ਆਪਣਾ ਆਸ਼ੀਰਵਾਦ ਬਣਾ ਕੇ ਰੱਖਿਆ, ਹਰ ਸਮੇਂ ਇਹਨਾਂ ਨੇ ਮੇਰੀ ਪਿੱਠ ਦੇ ਉੱਤੇ ਆਪਣਾ ਹੱਥ ਰੱਖਿਆ, ਅੱਜ ਵੀ, ਪਹਿਲਾਂ ਵੀ ਰੱਖਿਆ, ਅੱਜ ਵੀ ਰੱਖ ਰਹੇ ਨੇ, ਔਰ ਆਉਣ ਵਾਲੇ ਸਮੇਂ 'ਚ ਵੀ ਮੇਰਾ ਹਲਕਾ ਮੇਰੇ ਨਾਲ ਪੂਰਾ ਡਟ ਕੇ ਖੜੂਗਾ। ਔਰ ਮੈਂ ਵਾਅਦਾ ਕਰਦਾ, ਜਿਹੜੇ ਵੀ ਕੰਮ ਇਸ ਵਾਰਡ ਨੰਬਰ ਦੋ ਦੇ ਹੋਣਗੇ, ਚਾਹੇ ਕਿਸੇ ਵੀ ਕਿਸਮ ਦੇ ਹੋਣ, ਮੈਂ ਪਹਿਲ ਦੇ ਆਧਾਰ ਤੇ ਹੱਲ ਕਰਾਊਂਗਾ। ਔਰ ਅਸੀਂ ਆਉਣ ਵਾਲੇ ਸਮੇਂ ਦੇ ਵਿੱਚ ਜਿਹੜੀਆਂ ਅੱਜ ਤੋਂ ਇੱਕ ਸਾਲ ਬਾਅਦ ਇੱਕ ਮਿਊਨਸੀਪਲ ਕੌਂਸਲ ਦੀਆਂ ਵੋਟਾਂ ਆਉਣੀਆਂ, ਉਹਦੇ 'ਚ ਪ੍ਰਮਾਤਮਾ ਦੀ ਸੁੱਖ ਰਹੀ, ਤੁਹਾਨੂੰ ਜਿਹੜੀ ਆਉਣ ਵਾਲੇ ਸਮੇਂ 'ਚ ਨਗਰ ਕੌਂਸਲ ਹੋਊਗੀ ਉਹ ਵੀ ਆਮ ਆਦਮੀ ਪਾਰਟੀ ਦੀ ਬਣਾ ਕੇ ਦਵਾਂਗੇ। ਔਰ ਫਿਰ ਤੁਹਾਨੂੰ ਮੈਂ ਸ਼ਹਿਰ ਦੀ ਤਰੱਕੀ ਦਿਖਾਊਂਗਾ, ਫਿਰ ਤੁਹਾਨੂੰ ਮੈਂ ਫਿਰ ਮੈਂ ਆਪਣੇ ਹਲਕੇ ਦੇ ਲੋਕਾਂ ਨੂੰ ਦੱਸੂੰਗਾ ਕਿ ਸ਼ਹਿਰ ਤਰੱਕੀ ਦੀ ਰਾਹ ਤੇ ਕਿਵੇਂ ਚੱਲਦਾ, ਔਰ ਸ਼ਹਿਰ ਦਾ ਇੰਨਾ ਕੁ ਸੋਹਣਾ ਬਣਾ ਦੂੰਗਾ ਕਿ ਲੋਕਾਂ ਨੂੰ ਮੈਂ ਚੰਡੀਗੜ੍ਹ ਭੁਲਾ ਦੂੰਗਾ। ਇਹ ਮੇਰਾ ਤੁਹਾਡੇ ਨਾਲ ਵਾਅਦਾ ਰਿਹਾ, ਲੋਕੀ ਚੰਡੀਗੜ੍ਹ ਜਾਣਾ ਭੁੱਲ ਜਾਣਗੇ, ਇੰਨਾ ਸੋਹਣਾ Khanna ਬਣਾ ਦੂੰ। ਬਸ ਮੇਰੀ ਇੱਕੋ ਹੀ ਬੇਨਤੀ ਹੈ ਕਿ ਜਿਹੜੀ ਨਗਰ ਕੌਂਸਲ ਹੈ ਉਹ ਆਮ ਆਦਮੀ ਪਾਰਟੀ ਦੀ ਬਣਾ ਦਿਓ। ਔਰ ਇਸ ਵਕਤ ਜੋ ਜਿਮਨੀ ਚੋਣ ਬਾਈ ਇਲੈਕਸ਼ਨ ਵਾਰਡ ਨੰਬਰ ਦੋ ਦੇ ਵਿੱਚ ਚੱਲ ਰਹੀ ਹੈ, ਉਤੋਂ ਗੁਰਦੀਪ ਵਿੱਕੀ ਮਸ਼ਾਲ ਨੂੰ ਭਾਰੀ ਬਹੁਮਤ ਦੇ ਨਾਲ ਵੋਟਾਂ ਪਾ ਕੇ ਨਗਰ ਕੌਂਸਲ 'ਚ ਭੇਜਿਓ ਜੀ। ਧੰਨਵਾਦ ਜੀ।